ਪਿਆਰੇ ਸਰੋਤਿਓ, ਮੈਂ Dr Malkeet Singh ਪੱਟੀ। ਅੱਜ ਕੱਲ੍ਹ ਜਿਸ ਤਰ੍ਹਾਂ ਖੁਸ਼ਕ ਮੌਸਮ ਚੱਲ ਰਿਹਾ, ਇਹਦੇ ਵਿੱਚ ਜਿਹੜੀ ਸੁੱਕੀ ਹਵਾ ਚੱਲਦੀ ਹੈ, ਡਰਾਈ ਏਅਰ, ਇਹ ਸਾਡੇ ਸਰੀਰ ਦੇ ਉੱਪਰ ਬਹੁਤ ਤਰ੍ਹਾਂ ਦੇ ਬੁਰੇ ਅਸਰ ਪਾਉਂਦੀ ਹੈ। ਜਿਵੇਂ ਚਮੜੀ ਦੇ ਉੱਪਰ, ਸਾਡੇ ਲੰਗਸ ਦੇ ਉੱਪਰ, ਗਲੇ ਦੇ, ਕੰਨ ਦੇ ਅੰਦਰ ਚਮੜੀ ਦੇ ਵਿੱਚ ਜਿਹੜੇ ਚੰਬਲ ਦੇ ਰੋਗ ਹੁੰਦੇ ਨੇ, ਉਹ ਜ਼ਿਆਦਾ ਐਗਰਾਵੇਟ ਹੋ ਜਾਂਦੇ ਨੇ। ਪਾਣੀ ਦੀ ਕਮੀ ਹੋ ਜਾਂਦੀ ਸਰੀਰ ਦੇ ਵਿੱਚ, ਗਲੇ ਦੇ ਅੰਦਰ ਖਾਰਸ਼ ਹੋ ਸਕਦੀ ਹੈ। ਹੋਰ ਕਈ ਤਰ੍ਹਾਂ ਦੀਆਂ ਪ੍ਰੋਬਲਮ ਜਿਹੜੀਆਂ ਨੇ, ਉਹ ਖੁਸ਼ਕ ਹਵਾ ਦੇ ਨਾਲ ਆਉਂਦੀਆਂ ਨੇ। ਇਹਦੇ ਤੋਂ ਬਚਣ ਵਾਸਤੇ ਸਾਨੂੰ ਇੱਕ ਤਾਂ ਪਾਣੀ ਪੂਰੀ ਮਾਤਰਾ ਦੇ ਵਿੱਚ ਪੀਣਾ ਚਾਹੀਦਾ। ਸੈਕੰਡਲੀ, ਸਾਨੂੰ ਕੀ ਕਰਨਾ ਚਾਹੀਦਾ ਕਿ ਆਪਣੇ ਫੇਸ ਨੂੰ ਦੋ ਵਾਰ, ਚਾਰ ਵਾਰ, ਜਿੰਨਾ ਵੀ ਤੁਸੀਂ ਜ਼ਿਆਦਾ ਕਰ ਸਕਦੇ ਜੇ, ਉਹ ਪਾਣੀ ਦੇ ਛਿੱਟੇ ਮਾਰੋ। ਪਾਣੀ ਦੇ ਨਾਲ ਉਹਨੂੰ ਹਾਈਡਰੇਟ ਕਰੋ। ਪਾਣੀ ਪੂਰੀ ਮਾਤਰਾ ਦੇ ਵਿੱਚ ਪੀਓ। ਉਹ ਫਰੂਟ ਲਓ ਜਿਨ੍ਹਾਂ ਦੇ ਵਿੱਚ ਪਾਣੀ ਹੁੰਦਾ, ਜਿਵੇਂ ਵਾਟਰਮੈਲਨ। ਅਗਰ ਤੁਸੀਂ ਦੁਪਹਿਰ ਨੂੰ ਗਰਮੀ ਦੇ ਵਿੱਚ ਬਾਹਰੋਂ ਆਉਂਦੇ ਹੋ, ਤਾਂ ਕੋਸ਼ਿਸ਼ ਕਰੋ ਕਿ ਤੁਸੀਂ ਦੁਪਹਿਰ ਦੇ ਟਾਈਮ 'ਤੇ ਵੀ ਇਸ਼ਨਾਨ ਕਰ ਲਓ। ਇਸ ਬਾਰੇ ਜੋ ਮੈਂ ਪੂਰੀ ਵੀਡੀਓ ਆਪਣੇ ਚੈਨਲ 'ਤੇ ਪਾਈ ਹੋਈ ਹੈ ਕਿ ਕਿਵੇਂ ਅਸੀਂ ਬਚ ਸਕਦੇ ਹਾਂ, ਕਿਹੜੀਆਂ-ਕਿਹੜੀਆਂ ਬਿਮਾਰੀਆਂ ਨੂੰ ਜ਼ਿਆਦਾ ਐਗਰਾਵੇਟ ਕਰ ਦਿੰਦੀ ਹੈ, ਉਹ ਤੁਸੀਂ ਦੇਖ ਸਕਦੇ ਹੋ। ਇਹ ਸ਼ਾਰਟ ਵੀਡੀਓ ਦੇ ਵਿੱਚ ਇੰਨਾ ਹੀ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।